26 ਦਸੰਬਰ ਨੂੰ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਮੌਤ ਨੂੰ ਲੈ ਕੇ ਸਾਡਾ ਜਿਹੜਾ ਰਾਸ਼ਟਰੀ ਛੱਡਾ ਉਸ ਨੂੰ 7 ਦਿਨ ਲਈ ਨੀਮਾ ਕਰ ਦਿੱਤਾ ਜਾਂਦਾ ਤਾਂ ਨੀਮਾ ਕਰ ਦਿੱਤਾ ਜਾਂਦਾ ਕਿ 7 ਦਿਨਾਂ ਸੋਗ ਮਨਾਇਆ ਜਾਏਗਾ ਤੇ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਜਾਂ ਖੁਸ਼ੀ ਵਾਲਾ ਮਾਹੌਲ ਨਹੀਂ ਬਣਾਇਆ ਜਾਏਗਾ ਜਿਹਦੇ ਵਿੱਚ ਪੰਜਾਬੀ ਗਾਇਕ ਦਲਜੀਤ ਸਰਾਜ ਦਾ ਪ੍ਰੋਗਰਾਮ ਲੁਧਿਆਣਾ ਜੁਲੀ ਵਿਸਤੀ ਦੇ ਵਿੱਚ ਇੱਕ ਲਾਈਵ ਸ਼ੋਅ ਸ਼ਾਮ ਨੂੰ ਹੁੰਦਾ ਜੋ ਬੀਤੀ ਕੱਲ ਨੱਕ ਕੇ ਗਿਆ ਉਸ ਦੇ ਦੇ ਦੇਖੋ ਜਦੋਂ ਇਸ ਤਰ੍ਹਾਂ ਦੇ ਕਿਸੇ ਵੀ ਆਈਪੀ ਵਿਅਕਤੀ ਦੀ ਮੌਤ ਹੁੰਦੀ ਹੈ ਜੀ ਇਸ ਤਰ੍ਹਾਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਸੀਗੇ ਜੀ ਇੱਕ ਪ੍ਰੋਟੋਕਾਲ ਪ੍ਰੋਟੋਕਾਲ ਦੇ ਮਤਾਬਕ ਜਿਹੜਾ ਰਾਸ਼ਟਰੀ ਝੰਡਾ ਆ ਉਹ ਨੀਵਾ ਕਰ ਦਿੱਤਾ ਜਾਂਦਾ ਉਹਦੇ ਮਤਾਬਕ ਅ ਦੇਸ਼ ਦੇ ਵਿੱਚ ਕਿਤੇ ਵੀ ਕੋਈ ਜਸ਼ਨ ਦਾ ਮਾਹੌਲ ਜਿਹੜਾ ਉਹ ਨਹੀਂ ਪੈਦਾ ਕੀਤਾ ਜਾਂਦਾ ਮਤਲਬ ਕੋਈ ਖੁਸ਼ੀ ਦਾ ਕੋਈ ਕਿਉਂਕਿ ਸੋਗ ਸੋਗ ਦੇ ਤਰ੍ਹਾਂ ਕੋਸ਼ੀ ਦਾ ਤੇ ਕੋਈ ਨਹੀਂ ਬੜੇ ਇਸ ਗੱਲ ਦੇ ਹੈਰਾਨਗੀ ਹੋਈ ਜਦੋਂ ਤੁਸੀਂ ਦੇਖਿਆ ਤੇ ਇੱਕ ਪਾਸੇ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੀ ਮੌਤ ਹੋਈ ਹੈ ਉਹਨਾਂ ਸੱਤਾਂ ਦਿਨਾਂ ਦੇ ਵਿੱਚ ਹੀ ਲੁਧਿਆਣੇ ਦੇ ਵਿੱਚ ਪੀਐਚਯੂ ਚ ਜਰਜੀਤ ਦਸਾਂਝ ਦਾ ਜਿਹੜਾ ਸ਼ੋਅ ਹੈ ਉਹ ਮਤਲਬ ਹੋ ਗਿਆ ਕਿਤਾ ਤਪਤੀ ਤਰੀਕ ਨੂੰ ਕੀਤਾ 31 ਤਰੀਕ ਨੂੰ 1-2 ਦਿਨ ਗਾਂ ਵੀ ਕੀਤਾ ਜਾ ਸਕਦਾ ਹੈ ਪੋਸਟਪੌਂਡ ਵੀ ਕੀਤਾ ਜਾ ਸਕਦਾ ਸੀ ਜੀ 26 ਦਸੰਬਰ ਨੂੰ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਮੌਤ ਨੂੰ ਲੈ ਕੇ ਸਾਡਾ ਜਿਹੜਾ ਰਾਸ਼ਟਰੀ ਝੰਡਾ ਉਸ ਨੂੰ 7 ਦਿਨ ਲਈ ਨੀਮਾ ਕਰ ਦਿੱਤਾ ਜਾਂਦਾ ਤਾਂ ਨੀਮਾ ਕਰ ਦਿੱਤਾ ਜਾਂਦਾ ਕਿ 7 ਦਿਨਾਂ ਸੋਗ ਮਨਾਇਆ ਜਾਏਗਾ ਤੇ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਜਾਂ ਖੁਸ਼ੀ ਵਾਲਾ ਮਾਹੌਲ ਨਹੀਂ ਬਣਾਇਆ ਜਾਏਗਾ ਬਲ ਬਲ ਕੇ ਪੰਜਾਬ ਸਰਕਾਰ ਨੇ ਇਹਨਾਂ ਸਾਰੇ ਹੀ ਹੁਕਮਾਂ ਦੀ ਇਹਨਾਂ ਸਾਰੇ ਹੀ ਨਿਯਮਾਂ ਦੀ ਉਲੰਘਣਾ ਕੀਤੀ ਕਿਉਂਕਿ ਬੀਤੇ ਦਿਨੀ ਪੰਜਾਬੀ ਗਾਇਕ ਦਲਜੀਤ ਸਿਰਾਜ ਦਾ ਪ੍ਰੋਗਰਾਮ ਲੁਧਿਆਣਾ ਜੁਲੀ ਬਸਤੀ ਦੇ ਵਿੱਚ ਇੱਕ ਲਾਈਵ ਸ਼ੋਅ ਸ਼ਾਮ ਨੂੰ ਹੁੰਦਾ ਜੋ ਬੀਤੀ ਕੱਲ ਨੱਕ ਕੇ ਗਈਆ ਉਸ ਦੇ ਵਿੱਚ ਤੇ ਇਹ ਸਾਰੀ ਕਹਾਣੀ ਤੇ ਮੇਰੇ ਨਾਲ ਗੱਲਬਾਤ ਕਰਨਗੇ ਹੂਮਨ ਰਾਈਟਸ ਯੂਨੀਵਰਸਲ ਆਰਗਨਾਈਜੇਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਢਾਲੀਵਾਲ ਸਭ ਤੋਂ ਪਹਿਲਾਂ ਸਤਨਾਮ ਢਾਲੀਵਾਲ ਜੀ ਦਾ ਸਵਾਗਤ ਕਰ ਰਿਹਾ ਹੈ। ਢਾਲੀਵਾਲ ਸਾਹਿਬ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਜੀ। ਢਾਲੀਵਾਲ ਸਾਹਿਬ ਕਿਵੇਂ ਦੇਖਦੇ ਹੋ ਜਿਵੇਂ ਕਿ ਮੈਂ ਦੱਸਿਆ ਕਿ 7 ਦਿਨ ਲਈ ਰਾਸ਼ਟਰੀ ਝੰਡੇ ਨੂੰ ਨੀਵਾ ਕੀਤਾ ਗਿਆ ਤੇ ਬਾਅਦ ਵਿੱਚ ਆਪ ਹੀ ਕਿਹਾ ਗਿਆ ਕਿ ਰਾਸ਼ਟਰੀ ਝੰਡਾ ਨੀਵਾ ਕਰਕੇ 7 ਦਿਨ ਸੋਗ ਮਨਾਇਆ ਜਾਊ ਤੇ ਆਪ ਹੀ ਪੰਜਾਬੀ ਗਾਇਕ ਦਲਜੀਤ ਸਰਾਜ ਦਾ ਪ੍ਰੋਗਰਾਮ ਇੱਥੇ ਯੂਨੀਵਰਸਿਟੀ ਦੇ ਵਿੱਚ ਰੱਖ ਕੇ ਕਿਸ ਤਰੀਕੇ ਨਾਲ ਮਨੁੱਖੀ ਅਧਿਕਾਰਾਂ ਦੇ ਨਿਜੀ ਨੂੰ ਦੇਖਦੇ ਹੋ? ਦੇਖੋ ਜਦੋਂ ਇਸ ਤਰ੍ਹਾਂ ਦੇ ਜਿਸ ਤਰ੍ਹਾਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਸੀਗੇ ਜੀ ਇੱਕ ਪ੍ਰੋਟੋਕਾਲ ਪ੍ਰੋਟੋਕਾਲ ਦੇ ਮਤਾਬਕ ਜਿਹੜਾ ਰਾਸ਼ਟਰੀ ਝੰਡਾ ਆ ਉਹ ਨੀਵਾ ਕਰ ਦਿੱਤਾ ਜਾਂਦਾ ਜੀ ਉਹਦੇ ਮਤਾਬਕ ਦੇਸ਼ ਦੇ ਵਿੱਚ ਕਿਤੇ ਵੀ ਕੋਈ ਜਸ਼ਨ ਦਾ ਮਾਹੌਲ ਜਿਹੜਾ ਉਹ ਨਹੀਂ ਪੈਦਾ ਕੀਤਾ ਜਾਂਦਾ ਮਤਲਬ ਕੋਈ ਖੁਸ਼ੀ ਦਾ ਕੋਈ ਕਿਉਂਕਿ ਸੋਗ ਸੋਗ ਦੇ ਦੌਰਾਨ ਖੁਸ਼ੀ ਦਾ ਤੇ ਕੋਈ ਨਹੀਂ ਜੀ ਬੜੀ ਇਸ ਗੱਲ ਦੇ ਹੈਰਾਨਗੀ ਹੋਈ ਜਦੋਂ ਸੀ ਦੇਖਿਆ ਕਿ ਇੱਕ ਪਾਸੇ ਐ ਆਪਣੇ ਪ੍ਰਧਾਨ ਮੰਤਰੀ ਸਾਹਿਬ ਦੀ ਮੌਤ ਹੋਈ ਹੈ ਉਹਨਾਂ ਸੱਤਾ ਲੈਣਾਂ ਦੇ ਵਿੱਚ ਹੀ ਲੁਧਿਆਣੇ ਦੇ ਵਿੱਚ ਪੀਏ ਜੂ ਚ ਦਰਜੀਤ ਦਸਾਂਝ ਦਾ ਜਿਹੜਾ ਸ਼ੋਅ ਹੈ ਉਹ ਮਤਲਬ ਆਯੋਜਿਤ ਕੀਤਾ ਗਿਆ ਜੀ ਦੇਖੋ 31 ਤਰੀਕ ਨੂੰ ਕੀਤਾ 31 ਤਰੀਕ ਨੂੰ ਇੱਕ ਦੋ ਦਿਨ ਗਾਂ ਵੀ ਕੀਤਾ ਜਾ ਸਕਦਾ ਹੈ ਪੋਸਟਮੌਨ ਵੀ ਕੀਤਾ ਜਾ ਸਕਦਾ ਸੀ ਜੀ ਸਾਨੂੰ ਇਸ ਗੱਲ ਦਾ ਦੁੱਖ ਹੈ ਕਿਉਂਕਿ ਆਪਣੇ ਪ੍ਰਧਾਨ ਮੰਤਰੀ ਸਾਹਿਬ ਜੀ ਸਾਬਕਾ ਡਾਕਟਰ ਮਨਮੋਹਨ ਸਿੰਘ ਜੀ ਇੱਕ ਸਿੱਖ ਵੀ ਨੇ ਇੱਕ ਪੰਜਾਬੀ ਵੀ ਨੇ ਜੀ ਤੇ ਪੰਜਾਬ ਦੇ ਵਿੱਚ ਹੀ ਇੱਕ ਪੰਜਾਬੀ ਸਿੱਖ ਵੱਲੋਂ ਇਹ ਜਿਹੜਾ ਪ੍ਰੋਗਰਾਮ ਆ ਅਯੋਜਿਤ ਕੀਤਾ ਗਿਆ ਜੀ ਜੇਕਰ ਪ੍ਰਧਾਨ ਮੰਤਰੀ ਸਾਹਿਬ ਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਗੱਲ ਕਰੀਏ ਤਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੁੱਪ ਰਹੀ ਜਿੱਤ ਦਿਖਾਈ ਹਾਸਲ ਕਰਕੇ ਕਿਉਂਕਿ ਬਹੁਤ ਸਾਰੀਆਂ ਉਹਨਾਂ ਦੇ ਸਮੇਂ ਦੇ ਵਿੱਚ ਟਿੱਪਣੀਆਂ ਵੀ ਕੀਤੀਆਂ ਜਦੋਂ ਪ੍ਰਧਾਨ ਮੰਤਰੀ ਸੀ ਉਹਨਾਂ ਦੀ ਪਾਰਟੀ ਵੱਲੋਂ ਵੀ ਟਿੱਪਣੀਆਂ ਹੋਈਆਂ ਪਰ ਫਿਰ ਵੀ ਉਹਨਾਂ ਨੇ ਚੁੱਪ ਰਹਿ ਕੇ ਇੱਕ ਜਿੱਤ ਦਾ ਪ੍ਰਤੀ ਦੱਸਿਆ ਕਿ ਜਿੱਤ ਕਿਵੇਂ ਜਿੱਤੀ ਜਾਂਦੀ ਆ ਹਮੇਸ਼ਾ ਚੁੱਪ ਰਹਿਣਾ ਔਰ ਹਮੇਸ਼ਾ ਸਨੇਹਾ ਵੀ ਵਧਿਆ ਦਿੱਤਾ ਜੋ ਪੰਜਾਬੀਆਂ ਲਈ ਸਨੇਹਾ ਵੀ ਦਿੱਤਾ ਪਰ ਤੁਹਾਨੂੰ ਨਹੀਂ ਲੱਗਦਾ ਕਿ ਮਾਨ ਸਰਕਾਰ ਨੇ ਉਹਨਾਂ ਨਿਯਮਾਂ ਦੀ ਉਲੰਘਣਾ ਕਿਉਂ ਕੀਤੀ ਗਈ ਦੇਖੋ ਆਪਣੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਦਮੋਨ ਸਿੰਘ ਤੇ ਆਪਣੇ ਰਾਸ਼ਟਰਪਤੀ ਸਾਬਕਾ ਮਹਿਰੂਮ ਅਬਦੁਲ ਕਲਾਮ ਅਬਦੁਲ ਕਲਾਮ ਡਾਕਟਰ ਆਫ ਅਬਦੁਲ ਕਲਾਮ ਜੀ ਮੇਰਾ ਖਿਆਲ ਹੈ ਇਹੋ ਜੇ ਨਾਂ ਤੇ ਸਾਨੂੰ ਪਹਿਲਾਂ ਕਿਤੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਮਿਲੇ ਆ ਤੇ ਨਾ ਹੀ ਮੇਰਾ خیال ਲੱਗਦਾ ਨਹੀਂ ਹੈ ਕਿ ਗਾ ਕਿਤੇ ਮਿਲਣਾ ਆਉਣ ਵਾਲੇ ਸਮੇਂ 'ਚ ਮਿਲਣਾ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਾ ਬੜੀ ਵਧੀਆ ਸ਼ਖੀ ਸੀ ਦੋਨਾਂ ਦੀ ਜੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੀ ਮਤਲਬ ਜੇ ਆਪਾਂ ਡਾਕਟਰ ਮਨਮੋਹਨ ਸਿੰਘ ਦੀ ਗੱਲ ਕਰੀਏ ਤੇ ਮੇਰਾ خیال ਹੈ ਕਿ ਜਨਾਂ ਦੇ ਜੀਵਨ ਤੇ ਕਰੇ ਕੋਈ ਕਿਤੇ ਕੋਈ ਝਾਣ ਨਹੀਂ ਲੱਗਾ ਕੋਈ ਪੈਸਾ ਝਾਣ ਨਹੀਂ ਲੱਗਾ ਕੋਈ ਵੀ ਦਾਗ ਨਹੀਂ ਲੱਗਾ ਜੀ ਬੇਦਾਗ ਰਹੇ ਹਾਂ ਬੇਦਾਗ ਰਹੇ ਜੀ ਅੱਜ ਤੇ ਮਤਲਬ ਆਪਣੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਸੀ ਕਿਉਂਕਿ ਜਿਹੜੀਆਂ ਫਾਰਮੈਟੀਜ਼ ਸੀਗੀਆਂ ਮਤਲਬ ਸ਼ੋ ਨੂੰ ਮਤਲਬ ਅਰੇਂਜ ਕਰਨ ਵਾਸਤੇ ਜੋ ਪੁਲਿਸ ਦਾ ਜਾਂ ਕੋਈ ਹੋਰ ਕੁਝ ਚਾਹੀਦਾ ਸੀ ਉਥੇ ਸਿਸਟਮ ਇਹਨਾਂ ਸਰਕਾਰ ਨੇ ਪ੍ਰੋਵਾਈਡ ਕਰਨਾ ਸੀ ਇਹ ਫਾਰਮੈਟੀਜ਼ ਨਾ ਪੂਰੀਆਂ ਕਰਦੇ ਜੀ ਕਿਉਂਕਿ 7 ਦਿਨ ਦਾ ਸ਼ੋਗ ਇੱਕ ਤਰੀਕ ਨੂੰ ਅੱਜ ਪੂਰਾ ਹੋ ਜਾਣਾ ਇੱਕ ਸ਼ਾਮ ਨੂੰ ਕਰ ਲੈਂਦੇ ਕੱਲ ਕਰ ਲੈਂਦੇ ਜੀ ਕੰਨ ਸੇ ਕਾ ਮੇ ਕੋ ਗਲਤ ਨਾ ਉੱਠਦੀ ਬਿਲਕੁਲ ਜੀ ਤੇ ਤੁਹਾਨੂੰ ਕੀ ਲੱਗ ਰਿਹਾ ਵੀ ਇਹ ਜਿਸ ਤਰੀਕੇ ਨਾਲ ਮਾਨ ਸਰਕਾਰ ਨੇ ਇਹ ਸਾਰਾ ਕੰਮ ਕੀਤਾ ਤੁਹਾਨੂੰ ਲੱਗਦਾ ਕਿ ਰਾਜਨੀਤੀ ਛੱਡ ਕੇ ਜਦੋਂ ਕਿਸੇ ਦਾ ਕੋਈ ਮੌਤ ਹੋ ਜਾਂਦੀ ਕਿਸੇ ਬੀਐਪੀ ਬੰਦੇ ਜਾਂ ਪੋਲੀਟਿਕਲ ਬੰਦੇ ਦੀ ਮੌਤ ਹੋ ਜਾਂਦੀ ਉਦੋਂ ਰਾਜਨੀਤੀ 2-4 ਦਿਨ ਵਾਸਤੇ ਬੰਦ ਕਰ ਦੇਣੀ ਚਾਹੀਦੀ ਹੈ ਨਿਕੋ ਹੋਣਾ ਤਾਂ ਚਾਹੀਦਾ ਵਾ ਪਰ ਇਹ ਹੁੰਦਾ ਨਹੀਂ ਜੀ ਮਤਲਬ ਹੋਣਾ ਤਾਂ ਇਹ ਚਾਹੀਦਾ ਵੀ ਆਪਣੇ ਮਤਲਬ ਕੇਂਦਰ ਸਰਦਾਰ ਭਗਵੰਤ ਸਿੰਘ ਵਾਂਨ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਤੇ ਇਹ ਡਿਲੇ ਕਰ ਦਿੰਦੇ ਵੀ ਕਹਿ ਕੇ ਡਿਲੇ ਕਰਾ ਦਿੰਦੇ ਚ ਕੀੜੀ ਗੱਲ ਹੈ ਜੀ ਕਿਉਂਕਿ ਇਹ ਬਾਰੋ-ਬਾਰੀ ਬੱਕਰੇ ਦੀ ਗਰਬਾਨੀਆਂ ਬਾਰੀ ਆਪੋ ਆਪਣੀ ਸਾਹਨੇ ਤੁਰ ਜਾਣਾ ਸਾਹਨੇ ਤੁਰ ਜਾਣਾ ਬਿਲਕੁਲ ਠੀਕ ਹੈ ਰਣਾ ਤਾਂ ਕਿਸੇ ਨੇ ਨਹੀਂ ਗਿਆ ਇੱਥੇ ਦੁਨੀਆ ਦੇ ਇੱਥੇ ਬੰਦਾ ਆਂਦਾ ਤੇ ਬਾਅਦ ਚਲਾ ਜਾਂਦਾ ਪਰ ਫਿਰ ਵੀ ਲੋਕਾਂ ਨੂੰ ਇਹ ਗੱਲ ਕਿਉਂ ਭੁੱਲ ਜਾਂਦੀ ਕਿ ਅਸੀਂ ਜਾਣਾ ਹੀ ਨਹੀਂ ਕਰੇ ਬਾਰੀ ਨਹੀਂ ਹੋਣੀ ਸਾਡੀ ਉਸ ਤਾਂ ਤੇ ਜੇ ਰਣਾ ਜੀ ਆਪਾਂ ਇੱਕ ਹਿਸਾਬ ਲਾਈਏ ਨਾ ਤੇ ਜਿਹੜਾ ਦਸੰਬਰ ਦਾ ਮਹੀਨਾ ਵੈਸੇ ਤਾਂ ਪੋ ਦਾ ਮਹੀਨਾ ਸਾਰਾ ਹੀ ਸਾਡਾ ਮਤਲਬ ਜਿਹੜਾ ਆ ਕਿ ਦੇਖੀਏ ਸਿੱਖ ਇਤਿਹਾਸ ਨਾਲ ਲੇ ਤੇ ਦੇਖੀਏ ਸਿੱਖ ਮਹਾਂ ਦੇਖੀਏ ਤੇ ਲਾਉ ਪੀ ਜਿਆ ਇਤਿਹਾਸ ਸਾਰਾ ਹੀ ਸਾਡਾ ਹੈ ਨਾ ਬਾਕੀ ਤੱਕ ਮਤਲਬ ਵਸ਼ੀਦੀਆਂ ਸ਼ੀਦੀਆਂ ਨੇ ਬਿਲਕੁਲ ਜੀ ਹਾਂ ਜੀ ਪਰ ਦਸੰਬਰ ਦਾ ਮਹੀਨਾ ਅਸੀਂ ਜੇ ਦੇਖੀਏ ਤੇ ਸਿੱਖਾਂ ਦੇ ਵਿੱਚ ਅਸੀਂ ਖਾਸ ਕਰਕੇ ਪੰਜਾਬੀ ਵੀ ਬਹੁਤ ਜਿਹੜੇ ਆ ਮਤਲਬ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਦੇ ਨਹੀਂ ਜੀ ਤੇ ਉਹ ਭਾਵੇਂ ਇੰਛੇ ਦੀ ਜੋੜ ਮੇਲਾ ਜਿਹੜਾ ਉਹ ਦੇਣੋ ਤੇ ਨੰਗ ਚੁੱਕੇ ਸੀ ਪਰ 31 ਦਸੰਬਰ ਤੇ ਹੈ ਸੀ ਨਾ ਆਪਾਂ ਇੱਕ ਜਨਵਰੀ ਜਾਂ 2 ਜਨਵਰੀ ਨੂੰ ਵੀ ਇਹ ਪ੍ਰੋਗਰਾਮ ਹੋ ਸਕਦਾ ਸੀ ਜੀ ਪਰ ਇਹ ਜਾਣ ਬੁੱਝ ਕੇ ਇਹ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਜਿਸ ਤਰ੍ਹਾਂ ਹੁਣ ਮਤਲਬ ਇਹ ਹੋ ਗਿਆ ਪਹਿਲਾਂ ਦੇਖੀਏ ਤੇ ਜ ਜਿਹੜਾ ਕਲੂਕਰ ਆ ਹੁੰਦਾ ਸੀ ਜੀ ਹੈਨਾ ਉਹਦੇ ਵਿੱਚ 4 ਜੂਨ ਦੇ ਦਾ ਰੱਖ ਲਈ ਇਲੈਕਸ਼ਨ ਦੇ ਰਿਜ਼ਲਟ ਡਿਕਲੇਅਰ ਦੀ ਜੀ ਬਿਲਕੁਲ ਜੀ ਠੀਕ ਹੈ ਨਾ ਅੱਛਾ ਹੁਣ ਆ ਕੇ ਤੇ ਉਧਰੋਂ ਅਸੀਂ ਦੀ ਜੁੜ ਮੇਲਾ ਜਿੱਦਾਂ ਸ਼ੁਰੂ ਹੁੰਦਾ ਉਹ ਦਿਨ ਇਹਨਾਂ ਕਾਰਪੋਰੇਸ਼ਨਾਂ ਦਾ ਰੱਖ ਲਿਆ ਜੀ ਰਿਜ਼ਲਟ ਰੱਖ ਲਿਆ ਦੇਖੋ ਮਤਲਬ ਜੇ ਤੁਸੀਂ ਕਿਤੇ মিডিਆ ਦੇ ਚੱਤੀ ਮਾਰੋ ਤੇ ਕਿਦਾਂ ਸਿੱਖ ਜਿਹੜੇ ਉਹੀ ਨੱਚ ਰਹੇ ਆ ਉਦੋਂ ਇੱਕ ਪਾਸੇ ਆਪਾਂ ਸ਼ੋਕ ਮਨਾ ਰਹੇ ਆ ਸਭ ਜਿਆਦਾ ਇਹ ਸ਼ਹੀਦੀ ਜੋੜ ਮੇਲਾ ਸ਼ੁਰੂ ਹੁੰਦਾ ਕੋਰੂ ਸਾਹਿਬ ਜਿਹੜਾ ਪਰਿਵਾਰ ਵਿਛੜਾ ਪਿਆ ਇੱਕ ਪਾਸੇ ਦੂਜੇ ਪਾਸੇ ਇਹ ਜਿਹੜੇ ਆ ਮੈਨੂੰ ਜੀ ਲੱਗਦਾ ਜਦੋਂ ਘੱਲੂ ਘਰ ਦਾ ਸਮਾ ਸੀ ਉਦੋਂ ਵੀ ਆਪਾਂ ਇਹ ਕੋਈ ਵੀਡੀਓ ਬਣਾਈ ਸੀ ਬਈ ਜਦੋਂ ਪੋਲੀਟੀਕਲ ਪਾਰਟੀ ਕੋਈ ਵੀ ਜਿੱਤੂਗੀ ਤਾਂ ਲੱਡੂ ਵੀ ਵੰਡੇ ਜਾਣਗੇ ਜਸ਼ਨ ਵੀ ਮਨਾਏ ਜਾਣਗੇ ਪਰ ਸਾਡੇ ਉਸ ਦਿਨ ਲੱਖਾਂ ਸਿੱਖ ਜਿਹੜੇ ਹਜ਼ਾਰਾਂ ਸਿੱਖ ਗਿਣਤੀ ਦੇ ਵਿੱਚ ਜਿਹੜੇ ਸਿੱਖ ਸਾਡੇ ਨੌਜਵਾਨ ਸ਼ਹੀਦ ਹੋਗੇ ਸੀ ਜੇਕਰ ਹੁਣ ਆਪਾਂ ਲਾਸਟ ਦੇ ਗੱਲ ਕਰੀਏ ਮੁਕ ਦੀ ਗੱਲ ਕਰੀਏ ਤਾਂ ਇਹ ਸਾਰੀ ਘਟਨਾ ਨੂੰ ਪੋਲੀਟੀਕਲ ਬਣਾਇਆ ਗਿਆ ਤੇ ਪੋਲੀਟੀਕਲ ਬ੍ਰਾਂਡ ਦਾ ਕਾਰਨ ਕਿਉਂ ਹੋਇਆ ਪਾਰਟੀਆਂ ਦਾ ਵੀ ਇੱਕ ਸੋਗਮੇ ਦਿਨਾਂ ਦੇ ਵਿੱਚ ਦਲਜੀਤ ਸਾਝ ਪੰਜਾਬੀ ਗਾਇਕ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਉੱਥੇ ਟਿਕਟ ਵੀ ਕਹਿੰਦੇ ਬ੍ਰੇਕ ਦੇ ਵਿੱਚ ਮਿਲੀ 50-50000 ਰੁਪਏ ਨੂੰ ਬਲੈਕ ਟਿਕਟ ਮਿਲਿਆ ਦੇਖੋ ਇੱਕ ਅਲੱਗ ਚੀਜ਼ ਹੈ ਮਤਲਬ ਬਲੈਕ ਮਿਲਿਆ ਜਾਂ ਟਿਕਟਾਂ ਮਿੰਗੀਆਂ ਵਿਕੀਆਂ ਜਾਂ ਜੋ ਮਰਜ਼ੀ ਇੱਕ ਲੱਗ ਗਿਆ ਸਾਨੂੰ ਤਾਂ ਸਿਰਫ ਇਹਨਾਂ ਨੂੰ ਦੁੱਖ ਹੈ ਕਿ ਇੱਕ ਮਤਲਬ ਅੰਤਰਰਾਸ਼ਟਰੀ ਜਿਹੜੀ ਇੱਕ ਸ਼ਖਸੀਅਤ ਹੈ ਮਹਿਰੂਮ ਡਾਕਟਰ ਮਨਮੋਨ ਸਿੰਘ ਹਨਾ ਉਨ੍ਹਾਂ ਦੀ ਮੌਤ ਦੇ ਸੋਗ ਦੇ ਵਿੱਚ ਵੀ ਇੱਕ ਜਸ਼ਨ ਮਨਾਉਂਦਾ ਜਿਹੜਾ ਸਾਨੂੰ ਦੁਖਿਆ ਵੀ ਇੱਕ ਪਾਸੇ ਸੋਗ ਤੇ ਦੂਜੇ ਪਾਸੇ ਦਲਜੀਤ ਦਸਹਾਨ ਦੇ ਡਮਕੇ ਜਿਹੜੇ ਮਾਰਨੇ ਕੋਈ ਕੋਈ ਵਧੀਆ ਗੱਲ ਨਹੀਂ ਤੁਸੀਂ ਇਹ ਚਾਹੀਦਾ ਨਹੀਂ ਸੀ ਤੁਸੀਂ ਹਮੇਸ਼ਾ ਮਨੁੱਖੀ ਅਧਿਕਾਰਾਂ ਲਈ ਲੜਦੇ ਰਹਿੰਦੇ ਤੇ ਮਨੁੱਖੀ ਅਧਿਕਾਰਾਂ ਨੂੰ ਬੜੀ ਬਰੀਕੀ ਨਾਲ ਜਾਂਚਦੇ ਰਹੇ ਤੇ ਅਕਸਰ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਹੱਕਾਂ ਲਈ ਲੜਦੇ ਰਹਿੰਦੇ ਹੋ ਤੁਹਾਨੂੰ ਕਿਵੇਂ ਲੱਗ ਰਿਹਾ ਸਾਰੀ ਘਟਨਾ ਨੂੰ ਮਨੁੱਖੀ ਅਧਿਕਾਰਾਂ ਦੇ ਸਾਹਮਣੇ ਦੇਖੋ ਗੱਲ ਤੇ ਆ ਇੱਕ ਮਨ ਤੋਂ ਬਾਅਦ ਜਿਹੜਾ ਮਾਨਸ ਮਤਲਬ ਸਨਮਾਨ ਰੱਖਣਾ ਉਹ ਤੇ ਜ਼ਰੂਰੀ ਹੈ ਨਾ ਮਤਲਬ ਇਹਦੇ ਵਿੱਚ ਕੋਈ ਇਹ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਕੋਈ ਸਿਆਸਤ ਨਹੀਂ ਵੇਖਣੀ ਚਾਹੀਦੀ ਕਿ ਇਹ ਦਜੀ ਕਾਂਗਰਸ ਪਾਰਟੀ ਦਾ ਹੈ ਜਾਂ ਬੀਜੇਪੀ ਦਾ ਹੈ ਜਾਂ ਆਮ ਨਾ ਕਿਸੇ ਦਾ ਵੀ ਕੋਈ ਵੀ ਆ ਕਿਉਂ ਮਰਦਾ ਪਹਿਲਾਂ ਤਾਂ ਜਦੋਂ ਜਿਸ ਦਿਨ ਇਹਨਾਂ ਦੀ ਮੌਤ ਹੁੰਦੀ ਉਸ ਦਿਨ ਹੀ ਸਿਆਸਤ ਕੀਤੀ ਗਈ ਇਹਨਾਂ ਦੇ ਸਸਕਾਰ ਵਾਸਤੇ ਹਾਂ ਬਿਲਕੁਲ ਬਲਕਿ 14 ਤਰੀਕ ਨੂੰ ਇਹ ਜਦੋਂ ਇਹਨਾਂ ਨੇ ਇੱਕ ਵੀਡੀਓ ਪਾਈ ਸੀ 2014 ਦੇ ਵਿੱਚ ਵੀ ਜਿਹੜਾ ਵਿਤਹਤ ਦੇ ਵਿੱਚ ਹੀ ਸੰਸਕਾਰ ਜਿਹੜਾ ਉੱਥੇ ਨਹੀਂ ਕਰਨਾ ਚਾਹੀਦਾ ਉਸ ਜਗ੍ਹਾ ਦੇ ਵਿੱਚ ਨਹੀਂ ਕਰਨਾ ਚਾਹੀਦਾ ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਇਹਨਾਂ ਨੂੰ ਕਿਤੇ ਬਾਹਰ ਸੰਸਕਾਰ ਹੋਣਾ ਚਾਹੀਦਾ ਤੇ ਬਾਅਦ ਦੇ ਵਿੱਚ ਲੋਕਾਂ ਨੇ ਵਿਰੋਧੀ ਪਾਰਟੀਆਂ ਨੇ ਇਹ ਮੁੱਦਾ ਚੱਕ ਲੈ ਕੇ ਇਹਨਾਂ ਦਾ ਉੱਥੇ ਹੀ ਸੰਸਕਾਰ ਕੀਤਾ ਜਾਵੇ ਜਿਸ ਦਿਨ ਮੌਤ ਹੁੰਦੀ ਉਸ ਦਿਨ ਵੀ ਪ politcal ਚਾਲ ਖੱਢੀ ਗਈ ਤੇ ਜਿਸ ਦਿਨ ਇਹ ਸੋਗ ਵਿੱਚ ਦਿਨ ਰੱਖੇ ਜਾਂਦੇ ਉਸ ਦਿਨ ਵੀ politcal ਚਾਲ ਖੱਢੀ ਜਾਂਦੀ ਦੇਖੋ ਮੌਤ ਦੇ ਉੱਤੇ ਪੋਲਿਟਿਕਸ ਜਿਹੜੀ ਆ ਹੋਣੀ ਨਹੀਂ ਚਾਹੀਦੀ ਪਰ ਸਾਡੇ ਜਿਹੜੀਆਂ ਪੋਲਿਟਿਕਲ ਪਾਰਟੀਆਂ ਨੇ ਟਲੀਆਂ ਇਹ ਪੋਲਿਟਿਕਸ ਕਰ ਮੌਕਾ ਪਾ ਲਿਆ ਮੌਕਾ ਪਾ ਲਿਆ ਨੇ ਪੋਲਿਟਿਕਸ ਕਰਦਿਆਂ ਚਾਹੀਦਾ ਨਹੀਂ ਐ ਇਸ ਜੀ ਤੁਸੀਂ ਸੁਣਿਆ ਕਿ ਇਸ ਤਰ੍ਹਾਂ ਤਾਲੀਵਾਲ ਸਾਹਿਬ ਨੇ ਦੱਸਿਆ ਕਿ ਬੀਤੇ ਦਿਨੀ ਜੋ ਕੱਲ ਬੀਤੀ ਕੱਲ ਪੰਜਾਬੀ ਦਾ ਇੱਕ ਦਲਜੀਤ ਸਜਾਜ ਦਾ ਪ੍ਰੋਗਰਾਮ ਜਿਹੜਾ ਯੂਨੀਵਰਸਿਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਕੀਤਾ ਗਿਆ ਤੇ ਉਸ ਤੇ ਟਿੱਪਣੀ ਕੀਤੀ ਗਈ ਆ ਕਿ ਬਿਲਕੁਲ ਇਹ ਮਨਦਭਾਗੀ ਪ੍ਰੋਗਰਾਮ ਕੀਤਾ ਗਿਆ ਔਰ ਵੱਡੀ ਵੱਡੀ ਗੱਲ ਇਹ ਕਿ ਸਾਡੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਨ੍ਹਾਂ ਦੀ ਮੌਤ ਹੋ ਜਾਂਦੀ ਬੀਤੇ ਦਿਨੀ ਤੇ ਸੱਤ ਦਿਨ ਰਾਸ਼ਟਰੀ ਝੰਡੇ ਨੂੰ ਨੀਵਾ ਕਰਕੇ ਸੋਗ ਮੈਦਾਨ ਦਿਖਾਈ ਗਏ ਸੀ ਤੇ ਉਹਨਾਂ ਜਿਨਾਂ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇਹਨਾਂ ਸਾਰੇ ਹੁਕਮਾਂ ਦੀਆਂ ਇਹਨਾਂ ਨਿਯਮਾਂ ਦੀਆਂ ਸਾਰੀਆਂ ਲੱਜੀਆਂ ਉਡਾਈਆਂ ਗਈਆਂ